ਦਰਸ਼ਨ ਕਰੀਏ।
ਦਰਸ਼ਨ ਕਰੀਏ, ਪਰਸ਼ਨ ਕਰੀਏ।
ਓ ਦਰਸ਼ਨ ਕਰੀਏ, ਪਰਸ਼ਨ ਕਰੀਏ।
ਗੁਰੂ ਗੋਬਿੰਦ ਸਿੰਘ ਆਇਆ।
ਵਿਰਾਜ ਦੇ ਲੋਹੜੀ।
ਭਾਗ ਗੁਰਾਂ ਨੇ ਲਾਇਆ, ਭਾਗ ਗੁਰਾਂ ਲਾਇਆ।
ਕਾਰਵਾਈ, ਕਾਰਵਾਈ।
ਤੇਲ ਚੋ ਰਿਹਾ, ਲੈ ਬਈ। ਨਿੱਕਾ ਤੇਲ ਚੋ ਰਿਹਾ। ਆਪਣੇ ਅਲਮਾਰੀਆਂ ਆਈਆਂ ਚਾਰ ਇਕੱਠੀਆਂ ਘਰੇ। ਤੇਲ ਚੋਂਦਾ ਪਿਆ। ਦੋਵਾਂ ਤੇ ਆ, ਹਨਾ?
ਹੈਂ?
ਦੋ ਟੈਂਪੂਆਂ ਤੇ ਆ?
ਨਹੀਂ, ਇੱਕ ਤੇ ਹੀ ਆ।
ਇੱਕ ਤੇ ਹੀ ਆ।
ਨਿੱਕੇ ਪਾਸੇ ਕਰਾਂ, ਪਿੱਛੇ ਨੂੰ।
ਸੁੱਖ ਨਾਲ ਘਰ ਭਰਿਆ ਜੀਆਂ ਨਾਲ, ਜੀਆਂ ਦੀਆਂ ਰੌਣਕਾਂ। ਇਹ ਮਜ਼ਬੂਤ ਬਹੁਤ ਆ ਆਪਣੀਆਂ ਪੇਟੀਆਂ ਨਾਲ ਦੀਆਂ। ਹਾਂ, ਉਹਨਾਂ ਨਾਲ ਦੀਆਂ। 12-13 ਬੰਦੇ ਚਾਹੀਦੇ ਘੱਟੋ ਘੱਟ, ਹਨਾ? ਮੈਂ ਕਿਹਾ 12-13 ਬੰਦੇ ਚਾਹੀਦੇ ਘੱਟੋ ਘੱਟ। ਜ਼ੋਰ ਲਗਾ ਕੇ ਹੈ ਈਸ਼ਾ।
ਬੀਬੀ ਚੱਲ ਆ ਬੀਬੀ।
ਇਕੱਠੇ ਹੋ ਕੇ ਬਹਿ ਜਾਓ ਹੁਣ ਸਾਰੇ। ਵਿਰਾਜ ਕੀ ਕਰਦਾ ਸੀ? ਵਿਰਾਜ, ਤੁਸੀਂ ਵੀ ਜ਼ੋਰ ਲਾਉਣਾ। ਸਭ ਤੋਂ ਘਰ 'ਚ ਛੋਟਾ ਮੈਂਬਰ ਆ, ਤੁਹਾਡੀ ਵੀ ਆ। ਆਹੋ, ਤੁਸੀਂ ਵੀ ਜ਼ੋਰ ਲਾਓ ਆਪਦੀ ਅਲਮਾਰੀ ਨੂੰ। ਹਾਂਜੀ। ਹਾਂ, ਤੁਸੀਂ ਵੀ ਜ਼ੋਰ ਲਾਓ। ਜਿਹਦੀ ਕੋਈ ਕਹਿੰਦਾ ਬਾਹਰ ਦੀ ਚੜ੍ਹਾਈਏ, ਕੋਈ ਕਹਿੰਦਾ ਪੌੜੀਆਂ ਵਿੱਚ ਦੀ ਚੜ੍ਹਾਈਏ। ਬਹੁਤ ਧਿਆਨ ਨਾਲ ਲੈ ਕੇ ਆਇਆ ਬੜੀ ਦੂਰੋਂ। ਤੁਹਾਡੀ ਰਾਏ ਹੀ ਨਹੀਂ ਰਲਦੀ ਹਜੇ, ਕਿਵੇਂ ਕੀ ਕਰਨਾ, ਕਿੱਧਰ ਦੀ ਚੜ੍ਹਾਉਣੀਆਂ। ਲੱਗੇ ਆਉਂਦੇ ਆ, ਦੇਖੋ ਕਿੱਦਾਂ ਚੜ੍ਹਦੀਆਂ ਹੁਣ ਉੱਪਰ। ਸਾਰੇ ਲੱਗੇ ਪਏ ਆ ਚੜ੍ਹਾਉਣ। ਬੰਦੇ ਘੱਟ ਆ ਹਨਾ। ਇੱਧਰ ਸੋਹਣਾ ਮੇਰਾ ਬੈਠਾ ਵੇਖੀ ਜਾਂਦਾ ਸੀ। ਹਾਂਜੀ, ਗੱਡੀ 'ਚ ਬਹਿ ਜਾਓ ਤੁਸੀਂ, ਤੁਸੀਂ ਗੱਡੀ 'ਚ ਬਹਿ ਜਾਓ।
ਆਪਾਂ ਚੱਲੀਏ ਮਾਂਡੇ।
ਏ ਚੜ੍ਹ ਗਈ, ਚੜ੍ਹ ਗਈ, ਚੜ੍ਹ ਗਈ, ਚੜ੍ਹ ਗਈ। ਆਹ ਮੈਨੂੰ ਲੱਗਦਾ ਆਪਣੇ ਵਾਲੀ ਆ ਨਾ।
ਆਪਣੇ ਵਾਲੀ।
ਹਾਂ। ਹਾਂ, ਆਹ ਆਈਡੀਆ ਸਹੀ ਰਿਹਾ ਇਹਨਾਂ ਦਾ, ਜਿਹੜਾ ਨਾਲ ਲਾ ਲਿਆ ਇਹਨਾਂ ਨੇ। ਲੈ ਬਈ, ਵਾਹਿਗੁਰੂ ਕਹਿ ਕੇ ਇੱਕ ਤਾਂ ਚੜ੍ਹ ਗਈ ਤਾਂ। ਹੁਣ ਹੌਲੀ ਫੜ ਕੇ ਰੱਖਿਓ, ਹੌਲੀ ਫੜ ਕੇ ਰੱਖਿਓ, ਹੌਲੀ।
ਪਹਿਲਾ ਰੱਸਾ ਤੇਰਾ ਬਾਹਰ ਆ ਗਿਆ ਸਾਰਾ।
ਇਹਨੂੰ ਇੱਕ ਨੂੰ ਅੰਦਰ ਕਰਿਆ ਉਹ ਹਨਾ। ਹਾਂ, ਥਾਂ ਬਣ ਜੂਗਾ। ਉਰਲੇ ਬਾਹਰ ਥਾਣੀ ਲੰਘਾ ਲੈਣ ਉੱਪਰ, ਇੱਧਰ ਦੀ ਲੰਘਾ ਲੈਣ।
ਬਾਹਲੀ ਗੱਲ ਤੇ ਇੱਕ ਵਾਰੀ ਬਰਾਂਡੇ 'ਚ ਕਰ ਲੈਣ।
ਮਨਪ੍ਰੀਤ।
ਹਨਾ।
ਆਹੋ, ਇੱਕ ਵਾਰੀ ਬਰਾਂਡੇ 'ਚ ਲੈ ਜਾਓ ਹੌਲੀ ਹੌਲੀ।
ਫਿਰ ਬਾਅਦ ਦੇ ਵਿੱਚ ਅੰਦਰ ਲਾ ਲੈਣ।
ਉੱਤੇ ਬਰਾਂਡੇ 'ਚ ਲੈ ਜਾਓ। ਰੁਕ ਜਾ ਮੋਟਿਆ।
ਹਰਪਾਲ, ਅੱਗੇ ਨੂੰ ਰੱਸਾ ਨਾ ਪਾਈ, ਰੱਸਾ ਰਹਿ ਨਹੀਂ ਗਿਆ ਸੀ।
ਮਨਪ੍ਰੀਤ, ਹੌਲੀ ਦੋ ਜਾਣੇ ਲਿਜਾਓ ਅੰਦਰ।
ਗੰਢ ਦੇ ਵਿਚਾਲੇ ਰੱਸਾ।
ਦੋ ਜਾਣੇ ਅੰਦਰ ਲੈ ਕੇ ਜਾਓ। ਉੱਤੇ ਪੱਖਾ ਹੈ ਪੁੱਤ, ਉੱਤੇ ਪੱਖਾ। ਨਹੀਂ, ਸਹੀ ਚੜ ਗਈ ਹੁਣ ਨਾ।
ਰੱਸਾ ਵਾਧੂ, ਪੇਟੀਆਂ ਨੂੰ ਪੇਟੀਆਂ ਬਣਾ ਦੇ।
500 ਰੁਪਈਆ ਦੀ।
ਸੋਨਾ।
ਇਹ ਸੋਨਾ ਹੈ ਨਾ, ਇੱਥੇ ਆ ਕੇ ਬੜਾ ਬੰਦਾ ਖਰਾਬ ਹੋ ਗਿਆ ਹੈ। ਹੈਂ? ਇਹ ਸੋਨਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਸਾਰੇ ਠੀਕ ਠਾਕ ਹੋਵੋਗੇ। ਬਹੁਤ ਠੰਡ ਆ ਅੱਜ ਤੇ ਵਿਆਹ ਦਾ ਰਾਸ਼ਨ ਆਪਣੇ ਆ ਗਿਆ ਘਰੇ, ਤਿਆਰੀਆਂ ਵਿਆਰੀਆਂ ਚੱਲੀ ਜਾਂਦੀਆਂ। ਦੇਖੋ ਬੱਦਲ, ਮੌਸਮ, ਧੁੰਦ, ਹਜੇ ਤੱਕ ਨਹੀਂ ਧੁੰਦ ਲੱਥੀ। ਇੱਧਰ ਆਪਾਂ ਰੱਖੀ ਹੋਈ ਹੈ ਚਾਹ ਗੱਡੀ ਵਾਲੇ ਭਾਈ ਨੂੰ ਪਿਆਉਣ ਵਾਸਤੇ ਤੇ ਬਾਕੀ ਜਿਹੜੇ ਹੋਰ ਵੀਰ ਕੰਮ ਕਰਦੇ ਉਹਨਾਂ ਵਾਸਤੇ ਵੀ। ਜਦੋਂ ਇਦਾਂ ਹਨਾ ਵਿਆਹ ਦਾ ਰਾਸ਼ਨ ਪਾਣੀ ਘਰੇ ਆਉਣ ਲੱਗ ਜੇ ਤੇ ਕਿੰਨਾ ਵਧੀਆ ਲੱਗਦਾ, ਕਿੰਨੀ ਰੌਣਕ ਲੱਗਦੀ ਹੈ। ਲਈ ਜਾਂਦੇ ਅੰਦਰ ਨੂੰ ਰੱਖਦੇ ਸਾਰਾ। ਜੱਟਾਂ ਦੇ ਘਰਾਂ ਦੇ ਵਿੱਚ ਤੁਹਾਨੂੰ ਪਤਾ ਹੀ ਹੈ ਖਲਾਰੇ ਕਿੰਨੇ ਹੁੰਦੇ ਆ, ਜਿੰਨਾ ਘਰ ਵੱਡਾ ਓਨਾ ਜ਼ਿਆਦਾ ਖਲਾਰਾ ਹਨਾ। ਉੱਤੇ ਵੀ ਕੁੜੀਆਂ ਸਾਫ਼ ਸਫਾਈ ਕਰੀ ਜਾਂਦੀਆਂ। ਉੱਤੋਂ ਜਾਲੇ ਜੂਲੇ ਲਾਤੇ ਸੀ ਕੁਲਵਿੰਦਰ? ਉੱਤੋਂ ਲਾਤੇ ਸੀ? ਹਾਂ ਹਾਂ, ਬਹੁਤ ਸੋਹਣਾ ਬਣ ਗਿਆ। ਕੱਪੜੇ ਕੁੱਪੜੇ ਪਾਏ ਪਏ ਧੋ ਧੋ ਕੇ। ਵਾਹਿਗੁਰੂ ਪਰਮਾਤਮਾ ਜਿੰਨਾ ਵੀ ਪ੍ਰੋਗਰਾਮ ਆ ਹਨਾ, ਸਾਰਾ ਸੋਹਣਾ ਸੋਹਣਾ ਕਰਨ ਗੁਰੂ ਸਾਹਿਬ, ਤੇ ਸਾਰਿਆਂ ਦੇ ਨਾਲ ਹੀ ਹੁੰਦਾ, ਇਕੱਲਾ ਕੋਈ ਨਹੀਂ ਵੱਡਾ ਹੁੰਦਾ। ਤੇ ਪਰਮਾਤਮਾ ਅੱਗੇ ਅਰਦਾਸ ਕਰਦੇ ਆ, ਜਿਵੇਂ ਲੋਹੜੀ ਦਾ ਪ੍ਰੋਗਰਾਮ ਬਹੁਤ ਸੋਹਣਾ ਲੰਘਿਆ, ਇਦਾਂ ਹੀ ਵਿਆਹ ਦਾ ਪ੍ਰੋਗਰਾਮ ਬਹੁਤ ਸੋਹਣਾ ਹੋਵੇ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ। ਤੇ ਆਪਾਂ ਤੁਹਾਨੂੰ ਬਲੌਗ ਦਿਖਾਉਂਦੇ ਰਵਾਂਗੇ ਨਾਲ ਨਾਲ ਹੁੰਦੇ ਸਾਰੇ। ਤੇ ਇੱਕ ਵਾਰੀ ਤਾਂ ਇੰਡੀਆ ਆ ਕੇ ਹਨਾ ਮੱਤ ਜਿਹੀ ਵੱਜ ਜਾਂਦੀ ਹੈ, ਕਿਉਂਕਿ ਸਮਝ ਜਿਹੀ ਨਹੀਂ ਆਉਂਦੀ ਹੁੰਦੀ। ਕਾਫੀ ਦਿਨ ਹੋ ਗਏ, ਅੱਜ ਸਾਨੂੰ ਹੋ ਗਿਆ ਹਫ਼ਤਾ ਤਕਰੀਬਨ ਹਫ਼ਤਾ ਹੋ ਚੱਲਿਆ ਆਇਆਂ ਨੂੰ। ਤੇ ਚਲੋ ਇਦਾਂ ਹੀ ਚੱਲੀ ਜਾਣਾ, ਜਿੰਨਾ ਵੱਡਾ ਪਰਿਵਾਰ ਓਨੇ ਵੱਡੇ ਖਿਲਾਰੇ, ਤੇ ਵੱਡੇ ਪਰਿਵਾਰ ਦਾ ਸੁੱਖ ਵੀ ਬਥੇਰਾ ਹੁੰਦਾ। ਆਪਦੇ ਪਰਿਵਾਰਾਂ ਦੇ ਜੀਆਂ ਦੇ ਵਿੱਚ ਬੈਠ ਕੇ ਸਾਰੇ ਹੱਸਣਾ ਖੇਡਣਾ ਇਕੱਠਿਆਂ ਨੇ, ਹਨਾ, ਕਿੰਨਾ ਵਧੀਆ ਹੁੰਦਾ, ਵਧੀਆ ਲੱਗਦਾ। ਚਲੋ ਅੱਗੇ ਅੱਗੇ ਤੁਹਾਨੂੰ ਦਿਖਾਉਂਦੇ ਰਵਾਂਗੇ ਆਪਾਂ। ਠੰਡ ਬਹੁਤ ਜ਼ਿਆਦਾ ਆ, ਸਾਡੇ ਉੱਥੇ ਠੰਡ ਨਹੀਂ ਸੀ ਹੈਗੀ ਇੰਨੀ, ਤੇ ਇੱਥੇ ਆ ਕੇ ਸਾਨੂੰ ਬਹੁਤ ਠੰਡ ਲੱਗੀ, ਮਹਿਸੂਸ ਹੋਇਆ ਕਿ ਇੱਥੇ ਤਾਂ ਠੰਡ ਬਹੁਤ ਜ਼ਿਆਦਾ ਆ, ਪਰ ਉੱਥੇ ਨਹੀਂ ਸੀ ਇੰਨੀ ਹੈਗੀ ਠੰਡ। ਚਲੋ ਪਰਮਾਤਮਾ, ਤੁਸੀਂ ਵੀ ਅਰਦਾਸ ਕਰਿਓ ਗੁਰੂ ਸਾਹਿਬ ਜਿੰਨੇ ਵੀ ਕਾਰਜ ਆ ਸਾਰਿਆਂ ਦੇ ਸੋਹਣੇ ਸੋਹਣੇ ਹੋਣ। ਇੱਧਰ ਸਾਡੀਆਂ ਮੱਝਾਂ ਬੈਠੀਆਂ ਬੈਕ ਤੇ, ਤੇ ਇੱਧਰ ਸਾਡਾ ਸਾਹਮਣੇ ਪਿੰਡ ਦਿਸਦਾ, ਤੇ ਸਾਡਾ ਘਰ ਹੈਗਾ ਖੇਤਾਂ 'ਚ ਸਾਹਮਣੇ। ਅੱਜ ਧੁੰਦ ਕਰਕੇ ਇੰਨਾ ਸਾਫ਼ ਨਹੀਂ ਦਿਸਦਾ। ਇੱਕ ਸਿਆਲ ਕਰਕੇ ਚਾਹ ਜ਼ਿਆਦੇ ਬਣਦੀ ਆ, ਇੱਕ ਘਰੇ ਜਦੋਂ ਵਿਆਹ ਸ਼ਾਦੀ ਹੋਵੇ, ਪ੍ਰੋਗਰਾਮ ਹੋਵੇ ਹਨਾ, ਭੈਣ ਭਰਾ ਆਉਂਦੇ ਜਾਂਦੇ, ਇੱਕ ਅਸੀਂ ਆਏ ਕਰਕੇ ਮਿਲਣ ਮਿਲਾਉਣ ਵਾਲੇ ਦੂਹਰੇ ਦੂਹਰੇ ਕੰਮ ਹੋਏ ਪਏ ਆ। ਚਲੋ ਜੀ ਆਇਆਂ ਨੂੰ ਜਿਹੜੇ ਭੈਣ ਭਰਾ ਆਉਂਦੇ ਹਨਾ ਮਿਲਣ ਗਿਲਣ। ਤੁਹਾਨੂੰ ਵੀ ਸਵਾ ਵਧਾਈਆਂ।
ਪਾਤਸ਼ਾਹੀਆਂ, ਜੀਣ ਮਹਿੰਗੇ ਪੁੱਤ, ਸੋਹਣੀ ਲਿਆਂਦੀ ਰੁੱਤ।
ਵਾਹਿਗੁਰੂ।
ਹੋਰ ਪੁੱਤਰਾ?
ਹਾਂਜੀ, ਵਧੀਆ, ਠੀਕ ਠਾਕ, ਬੈਠੋ।
ਲੱਖ ਵਧਾਈਆਂ ਜੀ।
ਹਾਂਜੀ, ਤੁਹਾਨੂੰ ਸਭ।
ਉਡੀਕਾਂ ਰੱਖ ਰੱਖ ਕੇ ਤੇ ਮੈਂ ਵੀ ਬੁੱਢੜੀ ਹੋ ਗਈ। ਫਰੀਦੇ ਵਾਲੇ ਤੱਕ ਬੜਾ ਨਾਮ ਨਮੂਜ ਕਰਨਾ।
ਸਤਿ ਸ੍ਰੀ ਅਕਾਲ।
ਰੱਜਿਆ ਨਾਨਕਿਆਂ ਦੀ ਦੋਹਤੀ।
ਬੈਠੋ। ਅੱਛਾ, ਬੈਠੋ ਬੈਠੋ।
ਭਲਾ ਆਵੇ ਚੇਅਰਮੈਨਾਂ ਦੀ।
ਅੱਛਾ, ਹਾਂ, ਨਹੀਂ ਉਹ ਨਹੀਂ ਆਈ ਹਲੇ।
ਭਲੇ। ਅੱਛਾ।
ਉਹ ਨਹੀਂ ਆਈ, ਚੇਅਰਮੈਨਾਂ ਦੀ ਜਿਹੜੀ ਦੋਹਤੀ, ਉਹ ਨਹੀਂ ਆਈ ਹਲੇ।
ਅੱਛਾ।
ਹਾਂਜੀ ਹਾਂਜੀ।
ਤੇ ਮੈਂ
ਲੈ ਦੱਸ, ਇਹ ਸਾਡੀਆਂ ਆਪਣੀਆਂ ਕੁੜੀਆਂ ਕੰਮ ਵਾਲੀਆਂ।
ਬਣਾ ਬਣਾ ਵੀਡੀਓ ਤੂੰ
ਹਾਂ, ਵੀਡੀਓ ਬਣਾਉਂਦੇ ਆ ਤੁਹਾਡੀ ਵੀ। ਆ ਤਾਂ ਕੱਲ ਵੀ ਇੱਕ ਕੱਲ ਵੀ ਭੈਣਾਂ ਆਈਆਂ ਸੀ, ਉਹ ਵੀ ਲਾ ਕੇ ਗਈਆਂ ਆਹ।
ਬੂਟਾ ਬਣਾ ਕੇ। ਕੋਈ ਨਹੀਂ, ਕੋਈ ਨਹੀਂ ਪੁੱਤ, ਖਲੋ ਜਾ।
ਹੂੰ।
ਤੁਹਾਡੀ ਮੰਮਾ ਉਹ ਜਿਹੜੀ ਦਾਦੀ ਜਿਹੜੀ ਬਾਹਰ ਗਈ ਆ, ਉਹਨੂੰ ਪੁੱਛ ਕੇ ਵੇਖ ਲਈ ਵੀ ਜਿਹੜੀ ਜਹੇਦਾਰਨੀ ਆ ਨਾ, ਵੀ ਕਿਤਰਾ ਉਹਨੂੰ ਤੂੰ ਵਧਾਈਆਂ ਦੇਣੀ।
ਹਾਂਜੀ। ਹਾਂ। ਅੱਛਾ।
ਪੁੱਤ, ਮੈਂ ਕੰਡਾ ਵੱਜਾਂ ਵੀ ਨਹੀਂ ਤੁਹਾਡਾ ਚਿਰ ਦੀ ਖੁਸ਼ੀ ਤੇ ਦਿਹਾੜੀ ਸਾਰੀ ਨੇ ਭੱਜ ਕੇ ਆਉਣਾ। ਠੀਕ ਹੈ, ਬੰਦਾ ਤੇ ਉਹ ਜਿਹੜੇ ਉਤਰਾ ਵੀ।
ਹਾਂ, ਇਹ ਤਾਂ ਹੈਗਾ ਹੀ।